ਨਮਸਕਾਰ ਦੋਸਤੋ, ਸਵਾਗਤ ਹੈ ਜੀ ਅੱਜ ਦੀ ਇਸ ਵੀਡੀਓ ਵਿੱਚ। ਦੋਸਤੋ, ਇਸ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਪਸ਼ੂਆਂ ਵਿੱਚ ਹੋਣ ਵਾਲੀ ਮੂੰਹ ਖੁਰ ਦੀ ਬਿਮਾਰੀ ਬਾਰੇ, ਜਿਸ ਨੂੰ ਕਿ FMD ਜਾਂ foot and mouth disease ਵੀ ਕਿਹਾ ਜਾਂਦਾ ਹੈ। ਤਾਂ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਬਿਮਾਰੀ ਕਿਹੜੇ-ਕਿਹੜੇ ਜਾਨਵਰਾਂ ਵਿੱਚ ਹੁੰਦੀ ਹੈ, ਇਸ ਦੇ ਲੱਛਣ ਕੀ ਹਨ ਤੇ ਇਸ ਬਿਮਾਰੀ ਦਾ ਇਲਾਜ ਤੇ ਇਸ ਬਿਮਾਰੀ ਦੀ ਰੋਕਥਾਮ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ। ਤਾਂ ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਸਾਰੇ ਦੋਸਤਾਂ ਨੂੰ ਰਿਕੁਐਸਟ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਇਹ ਜਿਹੜੀ ਬਿਮਾਰੀ ਹੈ ਇਸ ਬਾਰੇ ਵੱਧ ਤੋਂ ਵੱਧ ਪਸ਼ੂ ਪਾਲਕ ਇਸ ਬਿਮਾਰੀ ਬਾਰੇ ਜਾਣਕਾਰੀ ਹਾਸਲ ਕਰ ਸਕਣ। ਤਾਂ ਦੋਸਤੋ, ਇਹ ਜਿਹੜੀ ਬਿਮਾਰੀ ਹੈ ਇਹ ਪੂਰੀ ਦੁਨੀਆ ਵਾਸਤੇ ਇੱਕ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਇਹ ਬਿਮਾਰੀ ਬਹੁਤ ਤੇਜ਼ੀ ਨਾਲ ਫੈਲਦੀ ਹੈ ਤੇ ਇਹ ਬਿਮਾਰੀ ਕਾਫੀ ਵੱਡੇ ਪੱਧਰ 'ਤੇ ਪਸ਼ੂ ਪਾਲਕ ਦਾ ਨੁਕਸਾਨ ਕਰਦੀ ਹੈ ਤੇ ਨਾਲ ਹੀ ਜਿਹੜੇ ਦੇਸ਼ ਵਿੱਚ ਵੀ ਇਹ ਬਿਮਾਰੀ ਫੈਲਦੀ ਹੈ ਉੱਥੇ ਵੀ ਉਸ ਦੇਸ਼ ਦਾ ਆਰਥਿਕ ਨੁਕਸਾਨ ਵੀ ਬਹੁਤ ਵੱਡੇ ਪੱਧਰ 'ਤੇ ਕਰਦੀ ਹੈ, ਕਿਉਂਕਿ ਜਿੱਥੇ ਵੀ ਬਿਮਾਰੀ ਆ ਜਾਂਦੀ ਹੈ ਤਾਂ ਉਸ ਦੇ ਵਿੱਚ ਦੁੱਧ ਦੀ ਜਿਹੜੀ ਪੈਦਾਵਾਰ ਹੈ ਉਹ ਬਹੁਤ ਘੱਟ ਜਾਂਦੀ ਹੈ ਤੇ ਨਾਲ ਹੀ ਜਿਹੜਾ ਇੰਟਰਨੈਸ਼ਨਲ ਟਰੇਡ ਹੈ, ਜਿਹੜੇ ਮੀਟ ਦਾ ਇੰਟਰਨੈਸ਼ਨਲ ਟਰੇਡ ਹੈ, ਉਹ 'ਤੇ ਵੀ ਬਹੁਤ ਇਸ ਦਾ ਅਸਰ ਹੁੰਦਾ ਹੈ। ਉਸ ਦੀ ਜਿਹੜੀ ਐਕਸਪੋਰਟ ਮੀਟ ਦੀ ਉਹ ਬਿਲਕੁਲ ਰੋਕ ਦਿੱਤੀ ਜਾਂਦੀ ਹੈ। ਤਾਂ ਜੇ USA ਦੀ ਗੱਲ ਕਰੀਏ ਤਾਂ USA ਕਾਫੀ ਪਹਿਲਾਂ ਤੋਂ ਇਸ ਬਿਮਾਰੀ ਤੋਂ ਮੁਕਤ ਹੋ ਚੁੱਕਿਆ ਸੀ। 1929 ਤੋਂ ਬਾਅਦ ਇਸ ਬਿਮਾਰੀ ਦੇ, ਮੂੰਹ ਖੁਰ ਦੀ ਬਿਮਾਰੀ ਦੇ USA ਦੇ ਵਿੱਚ ਕੋਈ ਕੇਸ ਨਹੀਂ ਰਿਪੋਰਟ ਕੀਤੇ ਗਏ ਤੇ ਇਹ ਬਿਮਾਰੀ USA ਵਿੱਚੋਂ 1929 ਤੋਂ ਪਹਿਲਾਂ ਹੀ ਜਿਹੜੀ ਖਤਮ ਕਰ ਦਿੱਤੀ ਗਈ ਸੀ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਸੈਂਟਰਲ ਅਮੈਰੀਕਾ ਜਾਂ ਆਸਟ੍ਰੇਲੀਆ, ਨਿਊਜ਼ੀਲੈਂਡ, ਗ੍ਰੀਨਲੈਂਡ, ਆਈਸਲੈਂਡ ਤੇ ਯੂਰਪ ਵਰਗੇ ਦੇਸ਼ ਵੀ ਇਸ ਬਿਮਾਰੀ ਤੋਂ ਮੁਕਤ ਹੋ ਚੁੱਕੇ ਨੇ। 2011 ਤੋਂ ਬਾਅਦ ਯੂਰਪ ਵਿੱਚ ਵੀ ਇਸ ਬਿਮਾਰੀ ਦਾ ਕੋਈ ਕੇਸ ਨਹੀਂ ਦੇਖਣ ਨੂੰ ਮਿਲਿਆ। ਤੇ ਜੇ ਗੱਲ ਕਰੀਏ ਇੰਡੀਆ ਦੀ ਤਾਂ ਇੰਡੀਆ ਦੇ ਵਿੱਚ ਹਰ ਸਾਲ ਇਹ ਬਿਮਾਰੀ ਕਿਸੇ ਨਾ ਕਿਸੇ ਸਟੇਟ ਦੇ ਵਿੱਚ ਆਉਂਦੀ ਹੈ, ਜਿਸ ਦਾ ਮੁੱਖ ਕਾਰਨ ਮੈਂ ਮੰਨਦਾ ਕਿ ਪਸ਼ੂ ਪਾਲਕਾਂ ਦੇ ਵਿੱਚ ਜਾਗਰੂਕਤਾ ਦੀ ਕਮੀ ਹੈ। ਤੇ ਪਸ਼ੂ ਪਾਲਕ ਜਿਹੜੇ ਆ, ਜਦੋਂ ਵੀ ਕੋਈ ਸਾਡੀ ਟੀਮ ਜਾਂ ਸਾਡੇ ਡਾਕਟਰ ਪਸ਼ੂ ਪਾਲਕ ਦੇ ਘਰ ਇਸ ਬਿਮਾਰੀ ਦੇ ਬਚਾਅ ਵਾਸਤੇ ਵੈਕਸੀਨੇਸ਼ਨ ਕਰਨ ਜਾਂਦੇ ਆ ਤਾਂ ਬਹੁਤ ਸਾਰੇ ਪਸ਼ੂ ਪਾਲਕ ਜਿਹੜੇ ਆ ਉਹ ਟੀਕੇ ਲਗਾਉਣ ਤੋਂ ਨਾਂਹ ਕਰ ਜਾਂਦੇ ਆ, ਤੇ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇਸ ਬਿਮਾਰੀ ਦੇ ਨਾਲ ਪਸ਼ੂ ਜਿਹੜਾ ਦੁੱਧ ਸੁੱਕ ਜਾਂਦਾ ਪਸ਼ੂ ਦਾ ਤੇ ਪਸ਼ੂ ਬੱਚਾ ਸਿੱਟ ਜਾਂਦਾ, ਜੋ ਕਿ ਬੇਬੁਨਿਆਦ ਗੱਲਾਂ ਨੇ। ਦੁੱਧ 1-2 ਦਿਨ ਜ਼ਰੂਰ ਘੱਟ ਸਕਦਾ, ਕਿਉਂਕਿ ਜਦੋਂ ਵੀ ਇਸ ਬਿਮਾਰੀ ਦੇ ਖਿਲਾਫ ਵੈਕਸੀਨ ਲੱਗਦੀ ਹੈ ਤਾਂ ਪਸ਼ੂ ਦੇ ਵਿੱਚ 1-2 ਦਿਨ ਬੁਖਾਰ ਆਉਂਦਾ। ਇਸ ਦਾ ਮਤਲਬ ਹੈ ਕਿ ਵੈਕਸੀਨ ਆਪਣਾ ਪੂਰਾ ਅਸਰ ਦਿਖਾ ਰਹੀ ਹੈ। ਬੁਖਾਰ ਆਉਣ ਦੇ ਨਾਲ ਪਸ਼ੂ 1-2 ਦਿਨ ਪੱਠੇ ਘਟਾ ਜਾਂਦਾ ਜਾਂ ਆਪਦੀ ਫੀਡ ਘਟਾ ਜਾਂਦਾ, ਜਿਸ ਦੇ ਨਾਲ ਪਸ਼ੂ ਦੇ ਦੁੱਧ ਵਿੱਚ ਥੋੜ੍ਹਾ ਬਹੁਤ ਅਸਰ ਦੇਖਣ ਨੂੰ ਮਿਲਦਾ, ਪਰ ਉਹ 2-4 ਦਿਨਾਂ ਬਾਅਦ ਪੂਰਾ ਹੋ ਜਾਂਦਾ। ਪਰ ਜੇ ਬੱਚਾ ਸਿੱਟਣ ਦੀ ਗੱਲ ਹੈ, ਉਹ ਬਿਲਕੁਲ ਬੇਬੁਨਿਆਦ ਹੈ। ਇਸ ਬਿਮਾਰੀ ਦੇ ਨਾਲ ਪਸ਼ੂ ਬੱਚਾ ਨਹੀਂ ਸਿੱਟਦਾ। ਬੱਚਾ ਸਿੱਟਣ ਦੇ ਹੋਰ ਬਹੁਤ ਕਾਰਨ ਨੇ, ਉਹ 'ਤੇ ਆਪਾਂ ਕਿਸੇ ਹੋਰ ਵੀਡੀਓ ਵਿੱਚ ਗੱਲਬਾਤ ਕਰਾਂਗੇ। ਤਾਂ ਦੋਸਤੋ, ਇਹ ਇੱਕ ਵਾਇਰਸ ਦੇ ਨਾਲ ਹੋਣ ਵਾਲੀ ਬਿਮਾਰੀ ਹੈ ਅਤੇ ਇਸ ਵਾਇਰਸ ਦੀਆਂ 7 ਸੀਰੋਟਾਈਪਸ ਹੁੰਦੀਆਂ ਨੇ ਅਤੇ ਜੇ ਆਮ ਭਾਸ਼ਾ 'ਚ ਕਹੀਏ ਤਾਂ ਇਸ ਵਾਇਰਸ ਦੀਆਂ 7 ਪ੍ਰਜਾਤੀਆਂ ਹੁੰਦੀਆਂ: Serotype A, serotype O, serotype C, Asia 1 ਅਤੇ SAT South African Territories 1, 2, 3। Total 7 ਪ੍ਰਜਾਤੀਆਂ ਹੋ ਗਈਆਂ ਅਤੇ ਇਹਨਾਂ 7 ਪ੍ਰਜਾਤੀਆਂ ਦੀਆਂ ਅੱਗੇ 60 ਸਬ ਸੀਰੋਟਾਈਪਸ ਹੁੰਦੀਆਂ। ਤਾਂ ਜੇ ਗੱਲ ਕਰ ਲਈਏ ਇਹ ਕਿਹੜੇ ਕਿਹੜੇ ਜਾਨਵਰਾਂ ਦੇ ਵਿੱਚ ਬਿਮਾਰੀ ਦੇਖਣ ਨੂੰ ਮਿਲਦੀ ਹੈ, ਤਾਂ ਇਹ ਕਲੋਵਨ ਫੁੱਟਡ ਜਾਨਵਰਾਂ ਦੇ ਵਿੱਚ ਬਿਮਾਰੀ ਦੇਖਣ ਨੂੰ ਮਿਲਦੀ ਹੈ, ਮਤਲਬ ਜਿਸ ਦੇ ਪੈਰ ਦੇ ਦੋ ਖੁਰ ਹੁੰਦੇ ਆ, ਜਿਸ ਤਰ੍ਹਾਂ ਗਾਵਾਂ, ਮੱਝਾਂ, ਭੇਡਾਂ, ਬੱਕਰੀਆਂ, ਸੂਰ, ਊਠ ਹੋ ਗਿਆ, ਹਿਰਨ ਵਗੈਰਾ ਹੋ ਗਏ। ਇਹਨਾਂ ਜਾਨਵਰਾਂ ਦੇ ਵਿੱਚ ਇਹ ਜਾਂ ਹੋਰ ਕਈ ਜੰਗਲੀ ਜਾਨਵਰ ਜਿਨ੍ਹਾਂ ਦੇ ਪੈਰ ਦੇ ਦੋ ਖੁਰ ਹੁੰਦੇ ਆ। ਅਤੇ ਇਸ ਤੋਂ ਇਲਾਵਾ ਇਹ ਜਿਹੜੀ ਬਿਮਾਰੀ ਹੈ, ਘੋੜਾ, ਕੁੱਤਾ ਅਤੇ ਬਿੱਲੀ, ਇਹਨਾਂ ਦੇ ਵਿੱਚ ਬਿਲਕੁਲ ਵੀ ਇਹ ਬਿਮਾਰੀ ਨਹੀਂ ਆਉਂਦੀ। ਅਤੇ ਉਸ ਤੋਂ ਬਾਅਦ ਜੇ ਇਨਸਾਨਾਂ ਦੀ ਗੱਲ ਕਰੀਏ ਤਾਂ ਇਹ ਜਿਹੜੀ ਬਿਮਾਰੀ ਹੈ ਜ਼ੂਨੋਟਿਕ ਬਿਮਾਰੀ ਵੀ ਨਹੀਂ ਹੈਗੀ, ਮਤਲਬ ਇਹ ਜਿਹੜਾ ਵਾਇਰਸ ਹੈ ਇਨਸਾਨਾਂ ਦੇ ਵਿੱਚ ਕੋਈ ਨੁਕਸਾਨ ਨਹੀਂ ਪਹੁੰਚਾਉਂਦਾ। ਹਾਲਾਂਕਿ ਇਨਸਾਨਾਂ ਦੇ ਵਿੱਚ ਖਾਸ ਕਰਕੇ ਛੋਟੇ ਬੱਚਿਆਂ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਬਿਮਾਰੀ ਨਾਂ ਦੀ ਬਿਮਾਰੀ ਹੁੰਦੀ ਹੈ ਜਿਸ ਨੂੰ ਕਿ foot hand and mouth disease ਕਿਹਾ ਜਾਂਦਾ, ਪਰ ਉਹ ਜਿਹੜੀ ਬਿਮਾਰੀ ਹੈ, ਉਹ ਜਿਹੜਾ ਵਾਇਰਸ ਨਾਲ ਹੋਣ ਵਾਲੀ ਬਿਮਾਰੀ ਹੈ ਅਤੇ ਉਹ ਵਾਇਰਸ ਇਸ ਵਾਇਰਸ ਨਾਲੋਂ ਬਿਲਕੁਲ ਅਲੱਗ ਹੁੰਦਾ। ਤਾਂ ਕਿਉਂਕਿ ਲੰਪੀ ਸਕਿਨ ਜਦੋਂ ਬਿਮਾਰੀ ਪਿੱਛੇ ਸਾਲ ਡੇਢ ਸਾਲ ਪਹਿਲਾਂ ਆਈ ਸੀ ਤਾਂ ਸੋਸ਼ਲ ਮੀਡੀਆ 'ਤੇ ਬਹੁਤ ਸਾਰੀਆਂ ਇਹ FM foot hand and mouth disease ਵਾਲੀਆਂ ਫੋਟੋਆਂ ਜਿਹੜੀਆਂ ਇਨਸਾਨਾਂ ਵਿੱਚ ਘੁੰਮ ਰਹੀਆਂ ਸੀ ਅਤੇ ਇਹ ਦਾਅਵਾ ਕੀਤਾ ਜਾ ਰਿਹਾ ਸੀ ਕਿ ਜਿਹੜੀ ਲੰਪੀ ਸਕਿਨ ਵਾਲੀ ਬਿਮਾਰੀ ਹੈ ਉਹ ਇਨਸਾਨਾਂ ਦੇ ਵਿੱਚ ਉਸ ਦੇ ਲੱਛਣ ਆ ਰਹੇ ਆ, ਅਤੇ ਉਹ ਬਿਲਕੁਲ ਗਲਤ ਅਫਵਾਹਾਂ ਸੀਗੀਆਂ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ ਇਹ ਬਿਮਾਰੀ ਫੈਲਦੀ ਕਿਵੇਂ ਆ। ਦੋਸਤੋ, ਇਹ ਜਿਹੜੀ ਬਿਮਾਰੀ ਦਾ ਵਾਇਰਸ ਹੈ ਇਹ ਪਾਣੀ ਦੇ ਰਾਹੀਂ 250 ਕਿਲੋਮੀਟਰ ਤੱਕ ਮਾਰ ਕਰਦਾ ਹੈ ਅਤੇ ਹਵਾ ਦੇ ਰਾਹੀਂ ਇਹ 10 ਕਿਲੋਮੀਟਰ ਤੱਕ ਆਪਣਾ ਮਾਰ ਕਰਦਾ ਹੈ। ਅਤੇ ਇਹ ਇਸ ਤਰ੍ਹਾਂ ਇਹ ਬਿਮਾਰੀ ਸਾਹ ਰਾਹੀਂ ਫੈਲਦੀ ਹੈ ਜਾਂ ਜਿਹੜਾ ਬਿਮਾਰ ਜਾਨਵਰ ਹੈ ਉਸਦੇ ਲਾਰਾਂ, ਉਸਦਾ ਨੇਜ਼ਲ ਸਕ੍ਰੀਸ਼ਨਸ, ਨੱਕ ਦੀਆਂ ਜਿਹੜੀਆਂ ਸਕ੍ਰੀਸ਼ਨਸ ਨੇ, ਜਾਂ ਦੁੱਧ ਜਾਂ ਯੂਰਿਨ, ਇੱਥੋਂ ਤੱਕ ਕਿ ਸੀਮਨ ਦੇ ਵਿੱਚ ਵੀ ਇਹ ਵਾਇਰਸ ਆਉਂਦਾ ਹੈ। ਅਤੇ ਇਸ ਤਰ੍ਹਾਂ ਦੇ ਜਿਹੜੇ ਸਕ੍ਰੀਸ਼ਨ ਦੇ ਵਿੱਚ ਕੋਈ ਤੰਦਰੁਸਤ ਜਾਨਵਰ ਜਦੋਂ ਕੰਟੈਕਟ ਵਿੱਚ ਆਉਂਦਾ ਤਾਂ ਉਸ ਨੂੰ ਇਹ ਬਿਮਾਰੀ ਹੋ ਸਕਦੀ ਹੈ, ਜਾਂ ਕੋਈ ਇਨਸਾਨ ਜਦੋਂ ਬਿਮਾਰ ਜਾਨਵਰ ਦੇ ਸੰਪਰਕ 'ਚ ਆਉਂਦਾ ਤਾਂ ਉਹੀ ਇਨਸਾਨ ਜਦੋਂ ਤੰਦਰੁਸਤ ਜਾਨਵਰ ਦੇ ਸੰਪਰਕ ਵਿੱਚ ਆਉਂਦਾ ਹੈ ਤਾਂ ਉਹ ਬਿਮਾਰੀ ਇਨਸਾਨ ਰਾਹੀਂ ਵੀ ਫੈਲਦੀ ਹੈ। ਅਤੇ ਇਸ ਦੇ ਨਾਲ ਜਦੋਂ ਕੰਟੈਮੀਨੇਟਡ ਵਹੀਕਲਸ ਹੁੰਦੇ ਆ, ਉਹ ਬਿਮਾਰੀ ਨੂੰ ਫੈਲਾਉਣ ਦਾ ਵੀ ਕਾਰਨ ਬਣਦੇ ਆ।
ਅਤੇ ਜਾਂ ਕੋਈ ਹੋਰ ਆਪਣੇ ਫਾਰਮ ਦੇ ਵਿੱਚ ਕਲੋਥਿੰਗਸ ਜਿਹੜੀਆਂ ਕਲੋਥ ਵਗੈਰਾ ਜਿਹੜੇ ਕੰਟੈਮੀਨੇਟਡ ਹੁੰਦੇ ਆ, ਉਹ ਵੀ ਇਸ ਬਿਮਾਰੀ ਨੂੰ ਫੈਲਣ ਦੇ ਕਾਰਨ ਬਣਦੇ ਆ। ਅਤੇ ਇਸ ਤੋਂ ਇਲਾਵਾ ਜਿਹੜਾ ਪਾਣੀ ਜੂਠਾ ਜਾਂ ਜੂਠੇ ਪੱਠੇ ਕੋਈ ਤੰਦਰੁਸਤ ਜਾਨਵਰ ਖਾਂਦਾ ਆ, ਤਾਂ ਉਹ ਵੀ ਬਿਮਾਰੀ ਉਸ ਨੂੰ ਹੋ ਸਕਦੀ ਹੈ। ਤਾਂ ਇਹ ਜਿਹੜਾ ਵਾਇਰਸ ਹੈ, ਇਹ ਸ਼ੈੱਡ ਦੀਆਂ ਪ੍ਰੀਮਸਿਸ ਦੇ ਉੱਪਰ ਜਾਂ ਤੂੜੀ, ਪਰਾਲੀ ਜਾਂ ਪੱਠੇ ਜਿਹੜੇ ਆਪਾਂ ਸਿੱਟ ਦਿੰਦੇ ਹਾਂ, ਉਹਨਾਂ ਦੇ ਉੱਪਰ ਇਹ 6 ਮਹੀਨੇ ਤੱਕ ਜਿੰਦਾ ਰਹਿ ਸਕਦਾ ਹੈ। ਅਤੇ ਜੇ ਗੱਲ ਕਰੀਏ ਇਨਕੂਬੇਸ਼ਨ ਪੀਰੀਅਡ ਦੀ, ਪਹਿਲਾਂ ਮੈਂ ਦੱਸ ਦਿਆਂ ਕਿ ਇਨਕੂਬੇਸ਼ਨ ਪੀਰੀਅਡ ਹੁੰਦਾ ਕੀ ਹੈ। ਜਦੋਂ ਵੀ ਕੋਈ ਵਾਇਰਸ ਜਾਂ ਕੋਈ ਕੀਟਾਣੂ ਸਰੀਰ ਦੇ ਅੰਦਰ ਦਾਖਲ ਹੁੰਦਾ ਹੈ, ਤਾਂ ਉਹ ਜਦੋਂ ਤੱਕ ਉਸ ਬਿਮਾਰੀ ਦੇ ਲੱਛਣ ਨਹੀਂ ਕਰਦਾ, ਉਹ ਜਿਹੜਾ ਸਮਾਂ ਹੁੰਦਾ ਆ ਸਰੀਰ ਦੇ ਵਿੱਚ ਦਾਖਲ ਹੋਣ ਤੋਂ ਲੱਛਣ ਆਉਣ ਤੱਕ ਜਿਹੜਾ ਸਮਾਂ ਹੁੰਦਾ, ਉਸ ਨੂੰ ਇਨਕੂਬੇਸ਼ਨ ਪੀਰੀਅਡ ਕਹਿੰਦੇ ਆ। ਅਤੇ ਇਸ ਬਿਮਾਰੀ ਦੇ ਵਿੱਚ ਇਹ ਜਿਹੜਾ ਇਨਕੂਬੇਸ਼ਨ ਪੀਰੀਅਡ ਹੈ, ਇਹ 2 ਦਿਨਾਂ ਤੋਂ ਲੈ ਕੇ 14 ਦਿਨ ਦਾ ਹੁੰਦਾ ਹੈ। ਉਹ ਡਿਪੈਂਡ ਕਰਦਾ ਹੈ ਕਿ ਇਹ ਕੰਟੈਮੀਨੇਸ਼ਨ ਜਿਹੜੀ ਇਨਫੈਕਸ਼ਨ ਹੋਈ ਹੈ, ਉਹ ਕਿਸ ਜ਼ਰੀਏ ਹੋਈ ਹੈ ਅਤੇ ਕਿੰਨੇ ਵਾਇਰਸ ਐਂਟਰ ਕੀਤੇ ਆ, ਜਾਂ ਇਹ ਡਿਪੈਂਡ ਇਹ ਵੀ ਕਰਦਾ ਹੈ ਕਿ ਪਸ਼ੂ ਦੀ ਜਿਹੜੀ ਸਿਹਤ ਹੈ ਉਹ ਕਿਸ ਤਰ੍ਹਾਂ ਦੀ ਹੈ। ਜੇ ਕਮਜ਼ੋਰ ਪਸ਼ੂ ਹੈ ਤਾਂ ਉਸ ਨੂੰ ਜਲਦੀ ਲੱਛਣ ਆਉਣਗੇ, ਜੇ ਤੰਦਰੁਸਤ ਹੈ ਤਾਂ ਉਸ ਨੂੰ ਲੱਛਣ ਬਹੁਤ ਲੇਟ ਆਉਣਗੇ, ਹੋ ਸਕਦਾ ਲੱਛਣ ਨਾ ਵੀ ਆਉਣ। ਤਾਂ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ ਇਸ ਬਿਮਾਰੀ ਦੇ ਪਸ਼ੂਆਂ ਦੇ ਵਿੱਚ ਲੱਛਣ ਕੀ ਦੇਖਣ ਨੂੰ ਮਿਲਦੇ ਆ। ਤਾਂ ਜਦੋਂ ਵੀ ਇਸ ਬਿਮਾਰੀ ਦਾ ਵਾਇਰਸ ਪਸ਼ੂ ਦੇ ਸਰੀਰ ਦੇ ਵਿੱਚ ਦਾਖਲ ਹੁੰਦਾ ਹੈ, ਤਾਂ ਉਹ ਮਲਟੀਪਲਾਈ ਕਰਨਾ ਸ਼ੁਰੂ ਕਰ ਦਿੰਦਾ ਹੈ ਅਤੇ ਮਲਟੀਪਲਾਈ ਕਰਨ ਦੇ ਨਾਲ ਜਦੋਂ ਉਸ ਦੀ ਸੰਖਿਆ ਵੱਧ ਜਾਂਦੀ ਹੈ ਤਾਂ ਉਹ ਬਲੱਡ ਦੇ ਵਿੱਚ ਦਾਖਲ ਹੁੰਦਾ ਹੈ। ਉਸ ਦੌਰਾਨ ਬੁਖਾਰ ਆਉਂਦਾ ਹੈ। ਬਲੱਡ ਦੇ ਵਿੱਚ ਦਾਖਲ ਹੋ ਕੇ ਸਰੀਰ ਦੇ ਬਾਕੀ ਅੰਗਾਂ ਤੱਕ ਪਹੁੰਚਦਾ ਹੈ, ਜਿੱਥੇ ਉਹ ਹੋਰ ਤੇਜ਼ੀ ਨਾਲ ਮਲਟੀਪਲਾਈ ਕਰਦਾ ਹੈ। ਅਤੇ ਇਸ ਸਮੇਂ ਦੌਰਾਨ ਪਸ਼ੂ ਪੱਠੇ ਘਟਾ ਜਾਂਦਾ ਹੈ, ਪਸ਼ੂ ਦਾ ਦੁੱਧ ਘੱਟ ਜਾਂਦਾ ਹੈ। ਅਤੇ ਜਦੋਂ ਬਿਮਾਰੀ ਪੀਕ 'ਤੇ ਹੁੰਦੀ ਹੈ ਤਾਂ ਉਸ ਵਕਤ ਪਸ਼ੂ ਲਾਰਾਂ ਸਿੱਟਣ ਲੱਗ ਜਾਂਦਾ ਹੈ ਅਤੇ ਪਸ਼ੂ ਦੇ ਜਿਹੜੀਆਂ ਮੂੰਹ ਦੇ ਵਿੱਚ ਛਾਲੇ ਹੋ ਜਾਂਦੇ ਆ, ਪਸ਼ੂ ਦੇ ਥਣਾਂ 'ਤੇ ਛਾਲੇ ਹੋ ਜਾਂਦੇ ਆ, ਪਸ਼ੂ ਦੇ ਨੱਕ 'ਤੇ ਛਾਲੇ ਹੋ ਜਾਂਦੇ ਆ ਅਤੇ ਜਿਹੜਾ ਖੁਰ ਦੇ ਵਿੱਚ ਜਿਹੜੀ ਜਗ੍ਹਾ ਹੁੰਦੀ ਹੈ ਦੋ ਖੁਰਾਂ ਦੇ ਵਿੱਚ, ਅਤੇ ਉਹਨਾਂ ਵਿੱਚ ਵੀ ਛਾਲੇ ਦੇਖਣ ਨੂੰ ਮਿਲਦੇ, ਜਿਸ ਕਰਕੇ ਪਸ਼ੂ ਲੰਗੜਾਪਣ ਦਿਖਾਉਣਾ ਸ਼ੁਰੂ ਕਰ ਦਿੰਦਾ। ਤਾਂ ਜਿਹੜੇ ਬੱਚੇ ਹੁੰਦੇ ਆ 3 ਮਹੀਨੇ ਤੋਂ ਘੱਟ ਘੱਟ ਜਿਹੜੇ ਉਮਰ ਦੇ ਹੁੰਦੇ ਆ, ਉਹਨਾਂ ਵਿੱਚ ਅਕਸਰ ਦੇਖਿਆ ਗਿਆ ਕਿ ਉਹਨਾਂ ਦੀ ਮੌਤ ਹੋ ਜਾਂਦੀ ਹੈ। ਉਹ ਕਿਉਂ ਹੁੰਦੀ ਹੈ? ਕਿਉਂਕਿ ਇਹ ਜਿਹੜਾ ਵਾਇਰਸ ਹੈ, ਉਹਨਾਂ ਦੇ ਦਿਲ ਦੇ ਜਿਹੜੀਆਂ ਮਾਸਪੇਸ਼ੀਆਂ ਆ, ਮਾਇਓਕਾਰਡੀਅਮ, ਉਹਨਾਂ ਦੇ ਉੱਪਰ ਵੀ ਆਪਣਾ ਅਸਰ ਦਿਖਾਉਂਦਾ ਹੈ ਅਤੇ ਮਾਇਓਕਾਰਡਾਈਟਸ ਕਰਕੇ ਦਿਲ ਦਾ ਜਿਹੜਾ ਦੌਰਾ ਪੈਣ ਨਾਲ ਛੋਟੇ ਬੱਚਿਆਂ ਦੀ ਮੌਤ ਹੋ ਜਾਂਦੀ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ ਇਸ ਬਿਮਾਰੀ ਦਾ ਇਲਾਜ ਕੀ ਹੈ। ਜਦੋਂ ਵੀ ਕਿਸੇ ਫਾਰਮ 'ਤੇ ਜਾਂ ਕਿਸੇ ਘਰ ਦੇ ਵਿੱਚ ਇਹ ਬਿਮਾਰੀ ਆ ਜਾਂਦੀ ਹੈ, ਤਾਂ ਆਪਾਂ ਇਸ ਬਿਮਾਰੀ ਦਾ ਇਲਾਜ ਕਿਸ ਤਰ੍ਹਾਂ ਕਰ ਸਕਦੇ ਹਾਂ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਇਹ ਇੱਕ ਵਾਇਰਸ ਦੇ ਨਾਲ ਹੋਣ ਵਾਲੀ ਬਿਮਾਰੀ ਹੈ ਅਤੇ ਵਾਇਰਸ ਦਾ ਪੱਕੇ ਤੌਰ 'ਤੇ ਕੋਈ ਸਪੈਸੀਫਿਕ ਇਲਾਜ ਨਹੀਂ ਹੁੰਦਾ। ਇੱਕ ਸੈਲਫ ਲਿਮਟਿੰਗ ਬਿਮਾਰੀ ਹੈ, ਮਤਲਬ ਕਿ ਸਰੀਰ ਦੇ ਵਿੱਚ ਇਸ ਬਿਮਾਰੀ ਦੇ ਖਿਲਾਫ ਐਂਟੀਬੋਡੀਜ਼ ਬਣਦੀਆਂ ਅਤੇ ਜਦੋਂ ਉਹ ਐਂਟੀਬੋਡੀਜ਼ ਐਂਟੀਜਨ 'ਤੇ ਇਸ ਵਾਇਰਸ ਦੇ ਉੱਤੇ ਹਾਵੀ ਹੋ ਜਾਂਦੀ ਹੈ ਤਾਂ ਬਿਮਾਰੀ ਆਪਣੇ ਆਪ ਖਤਮ ਹੋ ਜਾਂਦੀ ਹੈ। ਇਸ ਬਿਮਾਰੀ ਨੂੰ ਖਤਮ ਹੋਣ 'ਚ 10 ਤੋਂ 12 ਦਿਨ, 14 ਦਿਨ ਲੱਗ ਸਕਦੇ ਆ। ਜਿਹੜੇ ਮੂੰਹ ਦੇ ਛਾਲੇ ਆ ਜਾਂ ਜੀਭ ਦੇ ਛਾਲੇ ਆ, ਉਹ 10-11 ਦਿਨਾਂ 'ਚ ਠੀਕ ਹੋ ਜਾਂਦੇ ਆ, ਪਰ ਜਿਹੜੇ ਪੈਰ ਦੇ ਜ਼ਖਮ ਹੁੰਦੇ ਆ ਉਹਨਾਂ ਨੂੰ ਠੀਕ ਹੋਣ 'ਚ ਸਮਾਂ ਲੱਗ ਜਾਂਦਾ, ਕਿਉਂਕਿ ਉਹ ਗੋਹੇ 'ਚ ਜਾਂ ਹੋਰ ਤਰ੍ਹਾਂ ਦੀ ਗੰਦਗੀ ਵਿੱਚ ਰਹਿੰਦੇ ਆ ਅਤੇ ਉਹਨਾਂ ਨੂੰ ਠੀਕ ਹੋਣ 'ਚ ਜ਼ਾਹਿਰ ਤੌਰ 'ਤੇ ਥੋੜ੍ਹਾ ਜਿਹਾ ਸਮਾਂ ਲੱਗੂਗਾ। ਧਿਆਨ ਆਪਾਂ ਨੂੰ ਇਹ ਦੇਣ ਦੀ ਲੋੜ ਹੈ ਕਿ ਉਸ ਜਿਹੜੇ ਜਾਨਵਰ ਦੇ ਖੁਰਾਂ ਦੀ ਜਿਹੜੀ ਹੈ ਉਹ ਸਾਫ਼ ਸਫਾਈ ਸਮੇਂ-ਸਮੇਂ 'ਤੇ ਹੁੰਦੀ ਰਹੇ। ਇਸ ਤੋਂ ਇਲਾਵਾ ਜੇ ਕੋਈ ਜਿਵੇਂ ਸੈਕੰਡਰੀ ਬੈਕਟੀਰੀਅਲ ਇਨਫੈਕਸ਼ਨ, ਉਸ ਦਾ ਖਾਸ ਧਿਆਨ ਰੱਖਣਾ ਚਾਹੀਦਾ। ਕੋਈ ਬਹੁਤਾ ਮਹਿੰਗਾ ਇਲਾਜ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਇਹ ਆਮ ਦੇਖਿਆ ਗਿਆ ਕਿ ਇੱਕ ਤਾਂ ਬਿਮਾਰੀ ਦੀ ਸਟ੍ਰੈਸ ਜਿਹੜੀ ਉਹ ਪਸ਼ੂ ਦੇ ਉੱਪਰ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਉਸ ਤੋਂ ਬਾਅਦ ਜਿਹੜੇ ਡਾਕਟਰ ਹੈ, ਖਾਸ ਕਰਕੇ ਪ੍ਰਾਈਵੇਟ, ਉਹ ਮਹਿੰਗੇ ਤੋਂ ਮਹਿੰਗਾ ਐਂਟੀਬਾਇਓਟਿਕ ਲਗਾਉਂਦੇ ਆ, ਜਿਸ ਕਰਕੇ ਪਸ਼ੂ ਦੀ ਤਾਂ ਹਾਲਤ ਖਰਾਬ ਹੁੰਦੀ ਹੁੰਦੀ ਹੈ, ਨਾਲ ਹੀ ਪਸ਼ੂ ਪਾਲਕ ਦੀ ਵੀ ਹਾਲਤ ਖਰਾਬ ਹੋ ਜਾਂਦੀ ਹੈ। ਤਾਂ ਬਹੁਤੇ ਮਹਿੰਗੇ ਇਲਾਜ ਵੱਲ ਨਹੀਂ ਜਾਣਾ ਅਤੇ ਜਿਹੜੀ ਸੈਕੰਡਰੀ ਬੈਕਟੀਰੀਅਲ ਇਨਫੈਕਸ਼ਨ ਹੈ ਉਸ ਨੂੰ ਕੰਟਰੋਲ ਕਰਨ ਵਾਸਤੇ ਨੋਰਮਲ ਜੇ ਤੁਸੀਂ ਐਂਟੀਬਾਇਓਟਿਕ ਲਗਾਉਂਦੇ ਆ, ਜਿਸ ਤਰ੍ਹਾਂ ਜੈਂਟਾਮਾਈਸਿਨ, ਐਨਰੋਫਲੋਕਸਾਸਿਨ, DCR ਜਾਂ ਤੁਸੀਂ ਲੌਂਗ ਐਕਟਿੰਗ ਜਿਹੜੇ ਐਂਟੀਬਾਇਓਟਿਕਸ ਨੇ ਉਹਨਾਂ ਵੱਲ ਵੀ ਜਾ ਸਕਦੇ ਹੋ। ਜਿਸ ਤਰ੍ਹਾਂ ਐਨਰੋਫਲੋਕਸਾਸਿਨ ਦੇ ਕਈ ਕੰਬੀਨੇਸ਼ਨ ਹੁੰਦੇ ਆ ਜਿਹੜੇ ਕਿ 72 ਘੰਟਾ ਆਪਣਾ ਅਸਰ ਰੱਖਦੇ ਆ। ਇਸੇ ਤਰ੍ਹਾਂ ਟੈਰਾਮਾਈਸਿਨ LA ਜਿਹੜਾ ਉਹ ਵੀ 72 ਘੰਟੇ ਅਸਰ ਰੱਖਦਾ ਹੈ। ਇਸ ਤੋਂ ਇਲਾਵਾ ਜਿਹੜਾ ਬੈਂਥੀਪਿਨ 3P injection ਹੈ ਉਹ ਵੀ 72 ਘੰਟੇ ਆਪਣਾ ਸਰੀਰ ਦੇ ਵਿੱਚ ਅਸਰ ਰੱਖਦਾ। ਤਾਂ ਤੁਸੀਂ ਟਰੀਟਮੈਂਟ ਜਿਹੜਾ ਉਹ ਘੱਟ ਤੋਂ ਘੱਟ ਕਰਨਾ ਅਤੇ ਸਸਤੇ ਤੋਂ ਸਸਤਾ ਕਰਨਾ, ਕਿਉਂਕਿ ਇਹ ਬਿਮਾਰੀ ਜਿਹੜੀ ਹੈ ਆਪਣੇ ਆਪ ਠੀਕ ਹੋਣ ਵਾਲੀ ਬਿਮਾਰੀ ਹੈ। ਅਤੇ ਬਹੁਤੇ ਜਿਹੜੇ ਜਾਨਵਰ ਮੈਂ ਲੰਪੀ ਸਕਿਨ ਵਿੱਚ ਵੀ ਬਹੁਤੇ ਦੇਖੇ ਸੀ, ਜਿਹੜੇ ਬਹੁਤ ਜਿਹੜੇ ਮਰੇ ਆ ਉਹ ਜ਼ਿਆਦਾ ਓਵਰਡੋਜ਼ਿੰਗ ਕਰਕੇ ਮਰੇ ਆ, ਜਾਂ ਜਿਨ੍ਹਾਂ ਨੂੰ ਕਿ ਬਹੁਤ ਜ਼ਿਆਦਾ ਦਵਾਈਆਂ ਲੱਗੀਆਂ ਹੋਈਆਂ ਸੀ ਉਹ ਜ਼ਿਆਦਾ ਉਹ ਮਰੇ। ਇਸ ਬਿਮਾਰੀ ਵਿੱਚ ਜਿਸ ਤਰ੍ਹਾਂ ਦੇ ਆਪਾਂ ਨੂੰ ਲੱਛਣ ਮਿਲਦੇ ਆ ਉਸ ਤਰ੍ਹਾਂ ਹੀ ਆਪਾਂ ਇਲਾਜ ਕਰਨਾ, ਕੋਈ ਬਹੁਤਾ ਮਹਿੰਗਾ ਇਲਾਜ ਨਹੀਂ ਕਰਨਾ। ਜਿਸ ਤਰ੍ਹਾਂ ਬੁਖਾਰ ਹੈ ਤਾਂ ਉਸ ਨੂੰ ਨੋਰਮਲ ਤੁਸੀਂ ਮੈਲੋਕਸੀ ਪੈਰਾ ਇੰਜੈਕਸ਼ਨ ਜਾਂ ਟੇਬਲੇਟਸ ਦੇ ਕੇ ਤੁਸੀਂ ਜਿਹੜਾ ਪਸ਼ੂ ਨੂੰ ਰਿਲੀਫ ਦੇ ਸਕਦੇ ਹੋ। ਐਂਟੀਬਾਇਓਟਿਕ ਦੀ ਆਪਾਂ ਗੱਲ ਕਰ ਲਈ, ਨੋਰਮਲ ਐਂਟੀਬਾਇਓਟਿਕ ਲਾਉਣਾ, ਬਹੁਤਾ ਤੇਜ਼ ਐਂਟੀਬਾਇਓਟਿਕ ਲਗਾਉਣ ਦੀ ਲੋੜ ਨਹੀਂ। ਅਤੇ ਇਸ ਬਿਮਾਰੀ ਵਿੱਚ ਜਿਸ ਤਰ੍ਹਾਂ ਆਪਾਂ ਇਮਿਊਨਿਟੀ ਜਾਨਵਰ ਦੀ ਇਨਕਰੀਜ਼ ਕਰਨੀ ਆ, ਤੁਸੀਂ ਲਿਵਾਮੀਸੋਲ ਇੰਜੈਕਸ਼ਨ 10 ml, 15 ml, 20 ml ਪਸ਼ੂ ਦੇ ਭਾਰ ਦੇ ਹਿਸਾਬ ਨਾਲ ਤੁਸੀਂ ਦੇਣਾ ਹੈ। ਉਸ ਦੇ ਨਾਲ ਇਮਿਊਨਿਟੀ ਜਿਹੜੀ ਪਸ਼ੂ ਦੀ ਉਹ ਵਧੂਗੀ ਅਤੇ ਪਸ਼ੂ ਜਲਦੀ ਰਿਕਵਰ ਹੋਊਗਾ। ਇਸ ਤੋਂ ਇਲਾਵਾ ਵਿਟਾਮਿਨ ਸੀ ਦੀਆਂ ਗੋਲੀਆਂ ਜਾਂ ਨਿੰਬੂ ਵਗੈਰਾ ਤੁਸੀਂ ਦੇ ਸਕਦੇ ਹੋ।
ਤੇ ਉਹ ਵੀ ਜਿਹੜਾ ਇਮਿਊਨਿਟੀ ਬੂਸਟਰ ਦਾ ਕੰਮ ਕਰਦੇ ਆ। ਤਾਂ ਜੇ ਗੱਲ ਕਰੀਏ ਸ਼ੈੱਡ ਨੂੰ ਡਿਸਇਨਫੈਕਟ ਕਰਨ ਦੀ, ਜਿੱਥੇ ਬਿਮਾਰੀ ਆਈ ਹੈ ਉਸ ਸ਼ੈੱਡ ਨੂੰ ਵੀ ਆਪਾਂ ਡਿਸਇਨਫੈਕਟ ਕਰਨਾ ਹੈ, ਤਾਂ ਉਹ ਕਿਸ ਤਰ੍ਹਾਂ ਕਰ ਸਕਦੇ ਹਾਂ? ਘਰ ਦੇ ਵਿੱਚ ਕਲੀ ਖਿਲਾਰ ਸਕਦੇ ਹਾਂ ਜਾਂ ਲਾਲ ਦਵਾਈ ਦਾ ਛਿੜਕਾਅ ਕਰ ਸਕਦੇ ਹਾਂ, ਜਾਂ ਜਿੱਥੇ ਪਸ਼ੂ ਪਾਣੀ ਪੀਂਦੇ ਆ ਚੁਬੱਚੇ ਦੇ ਵਿੱਚ ਤੁਸੀਂ ਲਾਲ ਦਵਾਈ ਪਾ ਕੇ ਰੱਖ ਸਕਦੇ ਆ। ਤੇ ਇਹ ਜਿਹੜਾ ਵਾਇਰਸ ਹੈ, ਇਹ ਈਥਰ ਤੇ ਕਲੋਰੋਫਾਰਮ ਦਾ ਜਿਹੜਾ ਇਸ ਵਾਇਰਸ ਦੇ ਉੱਪਰ ਕੋਈ ਅਸਰ ਨਹੀਂ ਹੁੰਦਾ, ਤੇ ਹਾਈਪੋਕਲੋਰਾਈਟ ਤੇ ਫਿਨੋਲ ਦਾ ਬਹੁਤ ਘੱਟ ਅਸਰ ਹੁੰਦਾ ਹੈ ਇਸ ਵਾਇਰਸ ਦੇ ਉੱਪਰ। ਤੇ ਇਸ ਜਿਹੜੇ ਬਹੁਤ ਵਧੀਆ ਡਿਸਇਨਫੈਕਟੈਂਟ ਨੇ ਇਸ ਵਾਇਰਸ ਦੇ ਖਿਲਾਫ, ਉਹ ਹੈਗੇ ਨੇ sodium hydroxide, sodium carbonate, citric acid ਤੇ ਐਸਟਿਕ ਐਸਿਡ। ਇਹ ਬਹੁਤ ਵਧੀਆ ਡਿਸਇਨਫੈਕਟੈਂਟ ਨੇ ਇਸ ਵਾਇਰਸ ਦੇ ਖਿਲਾਫ। ਇਹਨਾਂ ਦਾ ਤੁਸੀਂ ਇਸਤੇਮਾਲ ਕਰ ਸਕਦੇ ਹੋ ਸ਼ੈੱਡ ਨੂੰ ਡਿਸਇਨਫੈਕਟ ਕਰਨ ਵਾਸਤੇ। ਤਾਂ ਜੇ ਗੱਲ ਕਰੀਏ ਇਸ ਬਿਮਾਰੀ ਦੀ ਪ੍ਰੀਵੈਂਸ਼ਨ ਦੀ, ਬਚਾਅ ਦੀ, ਕਿ ਇਹ ਬਿਮਾਰੀ ਆਵੇ ਨਾ, ਤਾਂ ਇਸ ਬਿਮਾਰੀ ਦੀ ਜਿਹੜੀ ਇੱਕੋ ਇੱਕ ਪ੍ਰੀਵੈਂਸ਼ਨ ਹੈ ਉਹ ਹੈ ਵੈਕਸੀਨੇਸ਼ਨ। ਤੁਸੀਂ ਵੈਕਸੀਨੇਸ਼ਨ ਜ਼ਰੂਰ ਕਰਾਓ। ਜਦੋਂ ਵੀ ਕੋਈ ਸਰਕਾਰੀ ਡਾਕਟਰ ਜਾਂ ਡਾਕਟਰ ਦੀ ਟੀਮ ਆਉਂਦੀ ਹੈ ਤੁਹਾਡੇ ਘਰ ਵੈਕਸੀਨੇਸ਼ਨ ਕਰਨ, ਚਾਹੇ ਉਹ HS ਹੈ, ਚਾਹੇ FMD ਹੈ ਜਾਂ ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਵੈਕਸੀਨੇਸ਼ਨ ਹੈ, ਤਾਂ ਤੁਸੀਂ ਉਸ ਨੂੰ ਪਹਿਲ ਦੇ ਆਧਾਰ 'ਤੇ ਵੈਕਸੀਨੇਸ਼ਨ ਕਰਵਾਓ। ਇਹ ਦਿਲ ਵਿੱਚੋਂ ਵਹਿਮ ਕੱਢ ਦਿਓ ਕਿ ਇਸ ਵੈਕਸੀਨੇਸ਼ਨ ਦੇ ਨਾਲ ਪਸ਼ੂ ਦੁੱਧ ਘਟਾ ਜਾਂਦਾ ਜਾਂ ਦੁੱਧ ਸੁੱਕ ਜਾਂਦਾ ਜਾਂ ਕੋਈ ਬੱਚਾ ਸਿੱਟ ਜਾਂਦਾ ਪਸ਼ੂ। ਇਸ ਤਰ੍ਹਾਂ ਦੇ ਵਹਿਮ ਮਨ ਵਿੱਚੋਂ ਕੱਢ ਦਿਓ। ਤੇ ਇਹ ਜਿਹੜੀ ਵੈਕਸੀਨ ਹੈ, ਇਹ ਬਿਲਕੁਲ ਮੂੰਹ ਖੁਰ ਦੀ ਵੈਕਸੀਨ ਬਿਲਕੁਲ ਫ੍ਰੀ ਹੈ ਤੇ ਇਹ ਪੂਰੇ ਇੰਡੀਆ ਦੇ ਵਿੱਚ ਇਹ ਜਿਹੜੀ ਵੈਕਸੀਨ ਲਗਾਈ ਜਾਂਦੀ ਹੈ ਫ੍ਰੀ ਆਫ ਕਾਸਟ। ਤਾਂ ਇਹ ਸੀ ਮੂੰਹ ਖੁਰ ਦੀ ਬਿਮਾਰੀ ਬਾਰੇ ਕੁਝ ਜਾਣਕਾਰੀ। ਉਮੀਦ ਕਰਦਾ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਊਗੀ ਤੇ ਇਹ ਵੀ ਉਮੀਦ ਕਰਦਾ ਕਿ ਤੁਸੀਂ ਇਹ ਜਿਹੜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ। ਤਾਂ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਬਹੁਤ ਬਹੁਤ ਧੰਨਵਾਦ।